ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਆਪਾਂ ਨਾ ਬਣਾਉਣੇ ਇੱਕ ਵੀਡੀਓ, ਉਹ ਵੀਡੀਓ ਦੇਖ ਕੇ ਆਪਾਂ ਬਣਾ ਰਹੇ ਹਾਂ, ਕਿਉਂਕਿ ਜੀ ਉਸ 'ਚ ਦੱਸਿਆ ਸੀਗਾ ਹਨਾ ਵੀ ਸੁੱਖੇ ਨਾਲ ਨਾ ਵੀ ਚਿਚੜੀਆਂ ਹਟ ਜਾਂਦੀਆਂ ਪਸ਼ੂਆਂ ਦੇ, ਤੇ ਵੀ ਇਹ ਲੀਰਾਂ 'ਚ ਪਾ ਕੇ ਤੇ ਉਹਨਾਂ ਦੇ ਬੰਨ੍ਹ ਦੇ। ਤੇ ਵੀਡੀਓ 'ਚ ਤਾਂ ਇਹ ਵੀ ਕਹਿੰਦੇ ਸੀ ਕਿ ਗਵਾਂਢੀਆਂ ਦੇ ਘਰੋਂ ਵੀ ਚਿਚੜੀਆਂ ਭੱਜ ਜਾਂਦੀਆਂ। ਗਵਾਂਢੀਆਂ ਤਾਂ ਖੈਰ ਆ ਜੀ, ਆਪਣੇ ਭੱਜ ਜਾਣ ਉਹੀ ਬਹੁਤ ਆ। ਤੇ ਕਿਉਂਕਿ ਜੀ ਗਵਾਂਢੀਆਂ ਦਾ ਘਰ ਤਾਂ ਤੁਹਾਨੂੰ ਪਤਾ ਹੀ ਆ ਹੈਗਾ, ਮੇਰੀ ਭੈਣ ਦਾ ਘਰ, ਉਹਨਾਂ ਦੇ ਵਗ ਜਾਣਗੀਆਂ ਤਾਂ ਵੀ ਕੋਈ ਨਹੀਂ, ਚੱਲ ਕੋਈ ਨਾ, ਰਿਸ਼ਤੇਦਾਰੀ 'ਚ ਰਹਿ ਪੈਣਗੀਆਂ। ਤੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ, ਤੇ ਪਲੀਜ਼ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਇਹ ਸੱਚੀ ਗੱਲ ਆ ਵੀ ਇਹਦੇ ਨਾਲ ਸੁੱਖੇ ਨਾਲ ਚੀਚੜੀਆਂ ਹਟ ਜਾਂਦੀਆਂ। ਤੇ ਤੁਹਾਨੂੰ ਦਿਖਾਉਣੇ ਆਪਾਂ, ਤੇ ਆਪਾਂ ਕਿਉਂਕਿ ਕਈ ਵੀਡੀਓ 'ਚ ਦੇਖਿਆ ਸੀਗਾ ਵੀ ਐਂ ਕਹੀ ਜਾਂਦੇ ਸੀ ਵੀ ਆਹ ਸੁੱਖਾ ਬੰਨ੍ਹ ਦਿਓ, ਚੀਚੜੀਆਂ ਹਟਦੀਆਂ ਨੇ, ਤੇ ਅਸੀਂ ਵੀ ਸੋਚਿਆ ਵੀ ਚੱਲ ਬੰਨ੍ਹ ਕੇ ਦੇਖ ਲਈਏ। ਅੱਜ ਲੈ ਕੇ ਆਈ ਸੀ ਤੇ ਹੁਣ ਆਪਾਂ ਬੰਨ੍ਹਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਦੇਖੋ ਜੀ, ਆਪਾਂ ਨਾ ਵੀਡੀਓ 'ਚ ਦੇਖਿਆ ਸੀਗਾ ਇੱਕ ਵੀ ਉਹ ਕਹਿੰਦੇ ਵੀ ਸੁੱਖਾ ਬੰਨ੍ਹ ਦਿਓ ਮੱਝਾਂ ਦੇ ਵੀ ਸੰਗਲਾਂ ਨਾਲ ਐਂ ਲੀਰਾਂ 'ਚ ਵਲੇਟ ਕੇ,
ਉਹ ਤਰੀਕਾ ਬਣਾ ਕੇ ਦਿੰਦੇ।
ਹੈਂ, ਉਹਦੇ ਨਾਲ ਕਿ ਚਿੱਚੜੀਆਂ ਹਟ ਜਾਂਦੀਆਂ। ਹੁਣ ਆਪਾਂ ਦੇਖਦੇ ਆ ਵੀ ਇਹ ਗੱਲ ਸਹੀ ਆ ਵੀ ਸੱਚੋਂ ਹੀ ਹਟਦੀਆਂ ਕਿ ਨਹੀਂ ਹਟਦੀਆਂ। ਤੇ ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸੱਚੀ ਗੱਲ ਆ ਕਿ ਝੂਠੀ ਆ। ਆਪਾਂ ਕਈ ਵੀਡੀਓ ਦੇਖੀਆਂ ਸੀਗੀਆਂ ਵੀ ਕਈਆਂ 'ਚ ਸੁਣਿਆ ਸੀਗਾ ਆਪਾਂ, ਉਹ ਕਹਿ ਰਹੇ ਸੀ ਵੀ ਸੁੱਖਾ ਬੰਨ੍ਹ ਦਿਓ ਮੱਝਾਂ ਦੇ ਸੰਗਲਾਂ ਨਾਲ ਤੇ ਉਹਦੇ ਨਾਲ ਚੀਚੜੀਆਂ ਹਟ ਜਾਂਦੀਆਂ। ਊਂ ਤਾਂ ਆਪਾਂ ਦਵਾਈ ਛਿੜਕਦੇ ਰਹਿੰਦੇ ਹਾਂ, ਫਿਰ ਫਿਰ ਲੱਗ ਜਾਂਦੀਆਂ ਨੇ। ਪਹਿਲਾਂ ਕੱਲ੍ਹ ਭਾਲ ਕੇ ਲਿਆਂਦਾ, ਉਹ ਬੰਨ੍ਹਿਆ ਨਹੀਂ ਗਿਆ, ਬਸ ਸੁੱਕ ਗਿਆ ਪਿਆ ਪਿਆ ਹੀ। ਅੱਜ ਦੁਬਾਰੇ ਫੇਰ ਲਿਆਂਦਾ। ਐਂ ਬੰਨ੍ਹ ਦਿੰਦੇ ਹਾਂ ਲੀਰਾਂ 'ਚ। ਕੈਂਚੀ ਦੇਖੀ ਕਿਵੇਂ ਕਰੀ ਆ। ਚਲੋ, ਉਹ ਮਰੇ ਜੇ ਕੱਟੇ ਦੇ ਤਾਂ ਸਮਾਰ ਕੇ ਬੰਨੇ। ਉਹ ਜਿਹੜਾ ਨਿੱਕਾ ਜਿਹਾ, ਉਹਦੇ ਵਾਲੀਆਂ ਲੱਗਦੀਆਂ। ਹੋਰ ਨਾ ਉਹ ਚੱਜ ਨਾਲ ਉਹ ਕਰੇ। ਐਂ ਬੰਨ੍ਹਦੇ ਆ ਜੀ ਹੁਣ ਆਪਾਂ ਇਹਨਾਂ ਦੇ ਸੰਗਲਾਂ ਨਾਲ। ਦੇਖੋ ਹਨਾ, ਕਹਿੰਦੇ ਤਾਂ ਹੈਗੇ ਆ ਵੀ ਇਹਦੇ ਨਾਲ ਚੀਚੜੀਆਂ ਹਟ ਜਾਂਦੀਆਂ, ਤੇ ਆਪਾਂ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਹਟੀਆਂ, ਸਾਡੇ ਫਰਕ ਪਿਆ ਕਿ ਨਹੀਂ ਪਿਆ।
ਖਾ ਨਾ।
ਹੈ
ਖਾ ਨਾ ਜਮੀ।
ਤੇ ਦੇਖੋ ਬਾਕੀ ਪਸ਼ੂ ਆਪਣੇ ਵਿਚਾਰੇ ਥੋੜੇ ਜਿਹੇ ਲੱਗਣ ਲੱਗ ਗਏ ਸਾਨੂੰ।
ਇਹਦੀ ਰੋਟੀ ਦਾ
ਹੈ
2 ਮਹੀਨੇ ਰਹਿ ਗਏ ਸੀ।
ਇਹਦੇ ਰਹਿ ਗਏ ਜੀ ਆਪਣੀ ਦੇ 2 ਮਹੀਨੇ, 30 ਤਰੀਕ ਨੂੰ ਰਹਿ ਜਾਣਗੇ 2, 28 ਹੋ ਗਈ ਨਾ ਸੱਚ ਅੱਜ। ਤੇ ਇਹਦੇ ਵਿਚਾਰੀ ਦੇ ਰਹਿ ਗਏ 2 ਮਹੀਨੇ। ਇਹਨੇ ਬਹੁਤ ਵਧੀਆ ਦੁੱਧ ਦਿੱਤਾ ਵਿਚਾਰੀ, ਛੱਡੀ ਇਹ ਆਪਦੀ ਆਪ ਦੁੱਧੋਂ ਨਹੀਂ ਭੱਜੀ। ਆ ਹੁਣੀ ਛੱਡੀ ਆ, ਥੋੜੇ ਦਿਨ ਹੋਏ ਆ।
ਤੂੰ ਛੱਡੀ ਆ। ਅਲੀ ਸ਼ਾਨ ਦਾ ਟੀਕਾ ਲੱਗਿਆ ਵਾ।
ਅਲੀਸ਼ਾਨ ਦਾ ਸੀਮਨ ਆ ਇਹਦੇ। ਵੇਖੋ, ਚੀਚੜੀਆਂ ਲੱਗ ਜਾਂਦੀਆਂ ਗੱਲ ਕਰ। ਇਹਦੇ ਥਣ ਥੁਣ ਸੋਹਣੇ ਸੀ, ਬਹੁਤ ਸੋਹਣੇ। ਮੇਰੇ ਬੇਟੇ ਨੇ ਇੱਕ ਦਾ ਨਾਂ ਇਹਨਾਂ ਦੇ ਕੱਟੀਆਂ ਦਾ ਰਾਣੋ ਰੱਖਿਆ, ਇੱਕ ਦਾ ਨਾਂ ਨਿੰਮੋ। ਰਾਣੋ ਕਿਹੜੀ ਨੂੰ ਕਹਿੰਦੇ ਹੁੰਦੇ, ਛੋਟੀ ਨੂੰ ਰਾਣੋ। ਦੇਖੋ ਜੀ, ਆ ਗੋਹਾ ਖਿੱਚਣ ਵਾਲਾ ਸੀ ਮੈਨੂੰ। ਪਹਿਲਾਂ ਆਪਾਂ ਮੱਝ ਵੇਚੀ ਸੀ ਤੇ ਉਹਦੇ ਨਾਲ ਹੀ ਥੋੜੇ ਪਸ਼ੂ ਲੱਗਣ ਲੱਗ ਗਏ। ਫਿਰ ਆਪਣੀ ਝੋਟੀ ਸੂ ਪਈ, ਉਹ ਕੱਟੇ ਨੇ ਜਗ੍ਹਾ ਲੈ ਲਈ ਉਹ ਮੱਝ ਦੀ, ਇਹਦੇ ਨਾਲ ਹੀ ਫੇਰ ਫੇਰ ਐਂ ਲੱਗਣ ਲੱਗ ਗਿਆ, ਹਾਂ ਵੀ ਚੱਲ ਪੂਰੇ ਹੋ ਗਏ ਪਸ਼ੂ। ਤੇ ਹੁਣ ਫੇਰ ਜਿੱਦਣ ਦੀ ਵਿਚਾਰੀ ਝੋਟੀ ਗਈ ਆ, ਥੋੜੇ ਜਿਹੇ ਲੱਗਦੇ ਨੇ, ਸੁੰਨਾ ਸੁੰਨਾ ਜਿਹਾ ਘਰ ਲੱਗਦਾ, ਖਾ ਵੀ ਨਾ ਜਾਵੇ ਕਿਤੇ। ਤੇ ਝੋਟੀ ਵਾਲੀ ਵੀਡੀਓ ਤੇ ਆਪਾਂ ਨੂੰ ਕਮੈਂਟ ਬਹੁਤ ਆਏ ਸੀਗੇ ਤੇ ਵੀਰੇ ਸਹੀ ਗੱਲ ਆ, ਉਹ 'ਚ ਜੀ ਨਹੀਂ ਲੱਗਦਾ ਝੋਟੀ ਬਿਨਾਂ। ਤੇ ਉਹਨਾਂ ਨੇ ਬਾਈ ਜਿਹੜੇ ਲੈ ਕੇ ਗਏ ਆ, ਉਹਨਾਂ ਨੇ ਵੀ ਉਹ ਕਹਿੰਦੇ ਅਸੀਂ ਕਈ ਵਾਰੀ ਵੀਡੀਓ ਦੇਖੀ ਉਹਦੇ, ਸਾਡਾ ਵੀ ਮਨ ਖਰਾਬ ਹੋਇਆ ਤੁਹਾਨੂੰ ਦੇਖ ਕੇ। ਤੇ ਬਾਈ ਨੇ ਫੋਨ ਵੀ ਲਾਇਆ, ਕਹਿੰਦਾ ਭੈਣੇ ਬਹੁਤ ਸੀਲ ਆ ਤੁਹਾਡੀ ਝੋਟੀ, ਆਪਾਂ ਹੋ ਸਕਿਆ ਇਹਦੇ ਵਿੱਚ ਵੀਡੀਓ ਲਾ ਦਈਏ ਜਿਹੜੀ ਬਾਈ ਨੇ ਆਪਾਂ ਨੂੰ ਭੇਜੀ ਸੀ ਬਣਾ ਕੇ। ਕਹਿੰਦੇ ਨਹੀਂ ਭੈਣੇ ਵਧੀਆ ਜੀ ਲੱਗਿਆ, ਵਧੀਆ ਦੁੱਧ ਦਿੰਦੀ ਆ। ਤੇ ਇੱਕ ਕਮੈਂਟ ਕਰਿਆ ਸੀ ਨਾ ਕਿਸੇ ਨੇ ਵੀ ਕਿੰਨਾ ਦੁੱਧ ਦਿੰਦੀ ਸੀ। ਆਪਾਂ ਬਈ ਹਜੇ ਵੀ ਉਹਨੂੰ ਸਾਰਾ ਕਦੇ ਚੋਇਆ ਨਹੀਂ ਸੀ, ਇੱਕ ਥਣ ਹੀ ਚੋਂਦੇ ਸੀ, 1.5 ਕਿੱਲੋ ਹੁੰਦਾ ਸੀ ਇੱਕ ਥਣ ਦਾ। ਤੇ ਉਹ ਬਾਈ ਕਹਿ ਰਹੇ ਆ, ਕਹਿੰਦੇ ਕਿ ਅਸੀਂ ਦੋ ਥਣ ਚੋਣੇ ਹੁੰਦੇ ਆ, ਹੁਣ ਤਾਂ 3 ਕਿੱਲੋ ਵੀ ਵਧੀਆ ਮੱਝ ਆ। ਬਾਈ ਕਹਿੰਦਾ ਸਾਡੇ ਤਾਂ ਸਾਰੇ ਦੇਖਣ ਆਉਂਦੇ ਆ ਵੀ ਝੋਟੀ ਸੋਹਣੀ ਵਾਲੀ ਆ, ਕਿਉਂਕਿ ਸਿੰਗਾਂ ਸੁੰਗਾਂ ਦੀ ਤੇ ਪਿੱਠ ਪੁੜੇ ਦੀ ਬਹੁਤ ਸੋਹਣੀ ਝੋਟੀ ਸਾਡੀ। ਸਾਡੀ ਨਹੀਂ ਹੁਣ ਤਾਂ ਬਾਈ ਦੀ ਹੋ ਗਈ ਵਿਚਾਰੇ ਦੀ, ਵਾਧਾ ਕਰੇ ਵੀਰ ਨੂੰ। ਤੇ ਇੱਕ ਹੋਰ ਕਮੈਂਟ ਆਇਆ ਸੀਗਾ, ਉਹ ਪੁੱਛਦੇ ਸੀ, ਕਹਿੰਦੇ ਤੁਸੀਂ ਕਾਓ ਦੀ ਡਿਟੇਲ ਦਿਓ। ਕਾਓ ਤਾਂ ਵੀਰੇ ਇਹ ਸੂਣ ਵਾਲੀ ਹੈਗੀ, 5 ਮਹੀਨਿਆਂ ਦੀ ਗੱਭਣ ਆ, ਛੇਵਾਂ ਲੱਗ ਜੂਗਾ ਇਹਨੂੰ 2 ਤਰੀਕ ਨੂੰ। ਤੇ ਦੋ ਤਿੰਨ ਵਾਰੀ ਨਾ ਰਿਪੀਟ ਹੋ ਗਈ ਸੀ, ਤਾਂ ਕਰਕੇ ਵੱਡੀ ਆ ਇਹ। 2.5 ਸਾਲਾਂ ਦੀ ਹੈ ਨਾ ਇਹ।
ਹਾਂ, 2.5 ਸਾਲਾਂ ਦੀ ਹੈ ਇਹ। 2-3 ਵਾਰੀ ਰਿਪੀਟ ਹੋ ਗਈ ਸੀਗੀ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਗੱਭਣ ਆ ਜੀ ਇਹ। ਹੁਣ 5 ਮਹੀਨੇ ਹੋ ਜਾਣਗੇ ਤੇ ਬਸ ਰਹਿ ਜਾਣਗੇ 4 ਕਰਮ ਵਾਲੀ ਦੇ। ਆ ਛੋਟੀ ਕੱਟੀ ਦੇ ਬੰਨ ਤੇ ਇਹ ਤਾਂ ਹੁੰਦੀਆਂ ਹੀ ਨਹੀਂ, ਇਹਦੇ ਨਹੀਂ ਲੱਗਦੀਆਂ, ਪਤਾ ਨਹੀਂ ਕਿਉਂ।
ਹਾਂ।
ਹਾਂ, ਇਹਦੇ ਵਿਚਾਰੇ ਦੇ ਵਾਲੀਆਂ ਲੱਗਦੀਆਂ ਇਹ ਚੜਦਾ ਹੈ। ਦੇਖੋ, ਬਣ ਤਾਂ ਦਿੱਤੀ ਸੀ ਦੇਖ ਨਹੀਂ,
ਪੱਖਾ ਚਾਲੂ ਕਰਾਉਣਾ
ਪੱਖਾ ਲੋਟ ਕਰਾਉਣ ਵਾਲਾ।
ਇਹਦੇ ਵਾਸਤੇ ਅੱਧੇ ਝੋਟੀ ਦੀ ਨਹੀਂ ਹੈ ਨਾ।
ਕਿਹੜੀ ਬੰਨਤੀ?
ਕਿੱਥੇ ਆਂਟੀ
ਆਹ ਦੇਖ। ਹਾਂ, ਇੱਕ ਵੀਰ ਨੇ ਕਮੈਂਟ ਕਰਿਆ ਸੀ, ਕਹਿੰਦਾ ਕਿ ਜਿੱਦਾਂ ਆਪਾਂ ਝੋਟੀ ਵਾਲੀ ਵੀਡੀਓ ਪਾਈ ਸੀ, ਕਹਿੰਦੇ ਲੈ ਫੇਰ ਕੀ ਹੋ ਗਿਆ, ਇਹ ਕਿੱਡੀ ਕੁ ਗੱਲ ਆ, ਅਸੀਂ 2-3 ਵੇਚਦੇ ਹਾਂ ਪਸ਼ੂ ਸਾਲ 'ਚ। ਵੀਰੇ ਵੱਡੀ ਗੱਲ ਦੀ ਨਹੀਂ ਹੈ ਨਾ, ਪਸ਼ੂਆਂ ਨਾਲ ਮੋਹ ਪਿਆਰ ਦੀ ਗੱਲ ਹੋ ਜਾਂਦੀ ਆ। ਵੱਡੀ ਗੱਲ ਤਾਂ ਆਪਾਂ ਵੀ ਕਹਿੰਦੇ ਆ ਵੀ ਕਿੱਡੀ ਕੁ ਵੱਡੀ ਗੱਲ ਆ ਹਨਾ, ਪਸ਼ੂ ਹੀ ਆ ਵਿੱਚ ਐਂ ਕਹਿ ਦਿੰਦੇ ਆ, ਪਰ ਨਹੀਂ ਬਈ, ਇਹ ਮੋਹ ਪਿਆਰ ਦੀ ਗੱਲ ਹੁੰਦੀ ਆ ਪਸ਼ੂਆਂ ਨਾਲ। ਤੇ ਹੁਣ ਸਾਨੂੰ ਲੈ ਦੋ, ਪਹਿਲਾਂ ਦੋ ਨਾਲ ਹੀ ਬਾਹਲੇ ਲੱਗਦੇ ਸੀ, ਹੁਣ ਦੋ ਵੇਚਤੇ, ਦੋ ਨਾਲ ਹੀ ਵੱਧ ਵੀ ਐਂ ਲੱਗਦਾ ਵੀ ਬਾਹਲੇ ਥੋੜ੍ਹੇ ਪਸ਼ੂ ਹੋ ਗਏ। ਹਾਂ, ਖੜ ਜਾ। ਇਹਦੇ ਨਾਲ ਬੰਨੀ ਹੁੰਦੀ ਸੀ ਝੋਟੀ, ਤੇ ਝੋਟੀ ਨੂੰ ਇਹ ਖੋਲ ਦਿੰਦੀ ਸੀ ਮੂੰਹ ਨਾਲ। ਆਪ ਤਾਂ ਖਲਾਉਂਦੀ ਖਲਾਉਂਦੀ ਸੀ, ਇਹਦੇ ਆਪਾਂ ਕੱਸਦੇ ਆ ਨਟ, ਤੇ ਉਹਨੂੰ ਵਿਚਾਰੀ ਨੂੰ ਉਹਦੀ ਖੋਲ ਦਿੰਦੀ। ਤੇ ਉਹ ਸੀਲ ਵਿਚਾਰੀ ਸਾਡੀ ਇੰਨੀ ਸੀ, ਜੇ ਮਾੜਾ ਜਿਹਾ ਪਰੇ ਤੁਰ ਵੀ ਪੈਂਦੀ ਤੇ ਖੜੇ ਹੋ ਜਾਂਦੇ ਵੀ ਅਸੀਂ ਬੰਨਣ ਨੂੰ, ਤੇ ਆਪਦੇ ਕਿੱਲੇ ਤੇ ਆ ਕੇ ਖੜ ਜਾਂਦੀ। ਉਹ ਤਾਂ ਕਰਕੇ ਬਾਹਲਾ ਆਉਂਦਾ ਜੀ। ਆਹ ਹੁਣ ਸਾਡੀਆਂ ਦੋਨੇ ਕੱਟੀਆਂ, ਇਹਨਾਂ ਨੂੰ ਮੈਂ ਨਮਾ ਕੇ ਛੱਡਦਾ ਤਾਂ ਇਹ ਬਸ ਭੱਜ ਲੈਂਦੀਆਂ, ਡਾਹ ਨਹੀਂ ਦਿੰਦੀਆਂ। ਉਹ ਵਿਚਾਰੀ ਮਗਰ ਮਗਰ ਤੁਰੀ ਆਉਂਦੀ ਸੀ। ਬੰਨ ਤਾਂ ਸਾਰਿਆਂ ਦੇ। ਚਲੋ ਜੀ, ਆਪਾਂ ਬੰਨ ਤਾਂ ਸੁੱਖਾ ਸਾਰਿਆਂ ਦੇ, ਤੇ ਹੁਣ ਤੁਹਾਨੂੰ ਦੱਸਾਂਗੇ ਜ਼ਰੂਰ।
ਜੀ ਵਾਲੀ ਗੋਲੀ
ਅੱਜ ਹੈ ਕਿੰਨਾ ਚਿਰ ਹੋ ਗਿਆ ਦਿੱਤੀ ਨੂੰ? ਹੁਣ ਕਹਿੰਦੇ ਜੀ ਦਿੰਨੇ ਆ ਜੀਆਂ ਵਾਲੀ ਗੋਲੀ, ਅਸੀਂ ਸਾਰੇ ਨੂੰ ਦੇ ਦਿੰਨੇ ਹੁੰਨੇ ਫਿਰ।
ਦੇਖੋ ਜੀ ਆਪਣਾ ਮੈਡੀਕਲ ਮੱਝਾਂ ਦਾ। ਆਹ ਕਾਹਦੀ ਲੈ ਕੇ ਆਏ ਸ਼ੀਸ਼ੀ ਕੱਲ?
ਤੇ ਉਹ ਆ ਕੰਮ ਆ ਜੀ ਵਾਲੀ, ਕੱਟੂ ਵਾਲੀ ਇਹ।
ਕੱਟਣ ਵਾਲੀ।
ਨਾ ਹੁਣ ਮੈਨੂੰ ਐਂ ਲੱਗਦਾ ਗੁੜ ਗੁੜ ਕੌਣ ਕੌਣ ਖਾ ਲੈਂਦੀ ਆ?
ਇਹ ਕੱਲ ਮੇਲੇ ਤੋਂ। ਸਾਰੀਆਂ ਹੀ।
ਖਾ ਲੈਂਦੇ ਆ। ਗੁੜ ਦੇ ਲੱਡੂ ਲਿਆਵਾਂ।
ਇਹ ਲਿਆਂਦੇ ਜੀ ਕੱਟੜੂ। ਇਹ ਤਾਂ ਉਹੀ ਹੈ ਜਿਹੜੀ ਆਪਾਂ ਛੋਟੀ ਸੀ ਸ਼ੀਸ਼ੀ ਨਾ, ਮੜੱਪਾਂ ਵਾਲੀ ਆਪਾਂ ਲੈ ਕੇ ਨਹੀਂ ਆਉਂਦੇ ਸੀ, ਜਿਹੜੀ ਮੁੱਕ ਗਈ।
ਵਧੀਆ।
ਅਲਬੋਮਾਰ ਮੈਡੀਕਲ ਆਪਣੇ ਪਸ਼ੂਆਂ ਦਾ ਦੇਖੋ।
ਖਾ ਲੈਣਾ।
ਆਹ ਲੈ ਕੇ ਆਏ ਜੀ ਕੱਲ, ਮੇਲੇ ਤੇ ਗਏ ਸੀ ਬਠਿੰਡੇ।
ਹੈ। ਚਲੋ।
ਹਾਈਟੈਕ ਉੱਪਰ ਧਰ ਲਓ ਨਾ, ਕੀੜੀਆਂ ਲੱਗਣਗੀਆਂ। ਚਲੋ ਜੀ, ਬਸ ਹੁਣ ਆਪਾਂ ਦੇ ਦਈਏ ਇਹਨਾਂ ਨੂੰ ਆ ਜੀਆਂ ਵਾਲੀਆਂ ਗੋਲੀਆਂ। 3 ਮਹੀਨੇ ਹੋ ਗਏ ਦਿੱਤੇ ਨੂੰ। ਤੇ ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ, ਤੇ ਆਪਣੇ ਚੈਨਲ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਆਪਾਂ ਦੇ ਦਈਏ ਹੁਣ ਇਹਨਾਂ ਨੂੰ ਗੋਲੀਆਂ ਤੇ ਵੀਡੀਓ the and ਆਪਾਂ ਕਰਦੇ ਹਾਂ। ਆਪਣੇ ਚੈਨਲ ਨਾਲ ਬਣੇ ਰਹੋ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ। ਬਾਏ।